ਓਕੇ, Teg Kesari ਆਪ ਸਭ ਦਾ ਸਵਾਗਤ ਹੈ ਜੀ। ਜਿਸ ਤਰ੍ਹਾਂ ਕਿ ਅਸੀਂ ਜਿਸ ਚਿਹਰੇ ਨਾਲ ਆਪ ਨੂੰ ਹੁਣ ਰੂਬਰੂ ਕਰਾ ਰਹੇ ਹਾਂ, ਲਗਭਗ ਚਾਰ ਦਿਨ ਪਹਿਲਾਂ ਅਸੀਂ ਇਸੇ ਚਿਹਰੇ ਨੂੰ ਆਪ ਜੀ ਦੇ ਜਨਤਾ ਦੇ ਸਾਹਮਣੇ ਲੈ ਕੇ ਆਏ ਸੀਗੇ। ਇੱਕ ਨੌਜਵਾਨ ਚਿਹਰਾ ਹੋਣ ਦੇ ਨਾਤੇ ਕੁਝ ਅਜਿਹੋ ਜਿਹੇ ਇਹਨਾਂ ਨਾਲ ਸਰਕਮਸਟੈਂਸਿਸ ਜਿਹੜੇ ਅਚਾਨਕ ਵਾਪਰੇ, ਜਿਹਦੇ ਕਾਰਨ ਮਤਲਬ ਕਿ ਅਸੀਂ ਕਹਿ ਸਕਦੇ ਹਾਂ ਕਿ ਸਰਕਾਰੀ ਮਸ਼ੀਨਰੀ ਦਾ ਵੀ ਦੁਰਉਪਯੋਗ ਜਿਹੜਾ ਹੋ ਗਿਆ ਹੈ। ਪਰ ਅਸੀਂ ਉਸ ਦਿਨ ਵੀ ਇੱਕ ਗੱਲ ਕਹੀ ਸੀ ਵੀ ਜੇ ਰੱਬ ਜਿੱਤ ਬਖਸ਼ਦਾ ਹੈ ਤਾਂ ਉਸ ਨੂੰ ਕੋਈ ਹਰਾ ਨਹੀਂ ਸਕਦਾ। ਇਹ ਜਨਤਾ ਦੀ ਜਿੱਤ ਹੈ। ਜਨਤਾ ਨੇ ਇਹ ਵੀ ਕਹਿ ਸਾਬਤ ਕਰ ਦਿੱਤਾ ਹੈ ਵੀ ਜਿਹੜੀਆਂ ਮੌਜੂਦਾ ਸਰਕਾਰਾਂ ਦੇ ਨੁਮਾਇੰਦੇ ਜਾਂ ਉਹਨਾਂ ਦੇ ਵਰਕਰਸ ਜਿਹੜੇ ਆਪਣੇ ਆਪ ਦੀ ਇੱਕ ਵੱਖਰੇ ਜੋਸ਼ 'ਚ ਚੱਲਦੇ ਨੇ ਵੀ ਅਸੀਂ ਇੱਕ ਰੂਲਿੰਗ ਪਾਰਟੀ ਦੇ ਕੈਂਡੀਡੇਟ ਹਾਂ, ਇਹ ਉਹਨਾਂ ਨੂੰ ਇੱਕ ਸੋਚਣ ਲਈ ਮਜਬੂਰ ਇਹ ਚੀਜ਼ ਜਿੱਤਾਂ ਕਰਦੀਆਂ ਨੇ ਵੀ ਜੇਕਰ ਜਨਤਾ ਦੇ ਵਿੱਚੋਂ ਜਿੱਤ ਪ੍ਰਾਪਤ ਕਰਨੀ ਹੈ ਤਾਂ ਜ਼ਮੀਨੀ ਪੱਧਰ ਤੇ ਰਹਿਣਾ ਉਹਨਾਂ। ਅੱਜ ਅਸੀਂ ਵੀਰ ਨਾਲ ਆਪ ਨੂੰ ਰੂਬਰੂ ਕਰਾ ਰਹੇ ਹਾਂ ਵਾਰਡ ਨੰਬਰ ਬੱਤੀ ਤੋਂ ਸਰਦਾਰ Jagmeet Singh Ghulli. ਇਹ ਉਹ ਨੌਜਵਾਨ ਲੜਕਾ ਹੈ ਜਿਸ ਨੇ ਅੱਜ ਨਗਰ ਨਿਗਮ ਕੌਂਸਲ ਦੇ ਵਿੱਚ ਵੱਡੀ ਲੀਡ ਜਿਹੜੀ ਹੈ ਪ੍ਰਾਪਤ ਤਾਂ ਕੀਤੀ ਸੀ, ਪਰ ਕੁਝ ਮੈਨੂਪੂਲੇਸ਼ਨ ਦੇ ਨਾਲ ਲੀਡ ਚਾਹੇ ਛੋਟੀ ਰਹਿ ਗਈ ਹੈ, ਪਰ ਫਿਰ ਵੀ ਜਿੱਤ ਇਹਨਾਂ ਦੀ ਹੈ। ਸਰ, ਜਿਸ ਤਰ੍ਹਾਂ ਤੁਹਾਡੀ ਜਿਹੜੀ ਜਿੱਤ ਹੋਈ ਆ, ਇਹਦਾ ਤੁਸੀਂ ਮੇਨ ਜਿਹੜਾ ਸਿਹਰਾ ਹੈ ਉਹ ਕਿਹਦੇ ਸਿਰ ਤੇ ਬੰਨ੍ਹਦੇ ਹੋ?
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਣੀ ਜਿੱਤ ਦਾ ਮੇਨ ਸਿਹਰਾ ਆਪਣੇ ਸਪੋਰਟਰਾਂ ਤੇ ਵੋਟਰਾਂ ਤੇ, ਜੋ ਮੇਰੇ ਵਰਕਰ ਸੀ, ਉਹਨਾਂ ਦਿਨ ਰਾਤ ਮਿਹਨਤ ਕਰਕੇ ਬਿਨਾਂ ਕਿਸੇ ਡਰ ਤੋਂ। ਸਰਕਾਰ ਦਾ ਬਹੁਤ ਦਬਾਅ ਸੀ ਸਾਰਿਆਂ ਤੇ, ਪਰ ਉਹਨਾਂ ਨੇ ਕਿਸੇ ਦੀ ਨਹੀਂ ਮੰਨੀ ਤੇ ਤਗੜੇ ਹੋ ਕੇ ਵੋਟਾਂ ਪਵਾਈਆਂ ਤੇ ਸਾਨੂੰ।
ਹੂੰ ਸਰ, ਜਿਸ ਤਰ੍ਹਾਂ ਕਿ ਹੁਣ ਜੋ ਨ- ਮੌਜੂਦਾ ਸਥਿਤੀ ਹੈ ਨਗਰ ਨਿਗਮ ਦੀ, ਉਹਦੇ ਵਿੱਚ ਅਸੀਂ ਦੇਖ ਰਹੇ ਹਾਂ ਵਨ ਪਾਰਟੀ ਮੈਜੋਰਟੀ ਜਿਹੜੀ ਨਾ ਕਿਸੇ ਵੀ ਪਾਰਟੀ ਨੂੰ ਨਹੀਂ ਮਿਲੀ, ਨਾ ਰੂਲਿੰਗ ਪਾਰਟੀ ਨੂੰ ਨਾ ਆਪੋਜੀਸ਼ਨ ਪਾਰਟੀ ਨੂੰ, ਜਿਹਨੂੰ ਸਭ ਤੋਂ ਵੱਡੀ ਕਾਂਗਰਸ। ਲਗਭਗ ਜੋ ਇੱਕ ਖਬਰ ਸਾਹਮਣੇ ਆਈ, ਚਾਲੀ ਦੇ ਕਰੀਬ ਸ਼ਾਇਦ ਉਹਨਾਂ ਕੋਲ ਸੀਟਾਂ ਗਈਆਂ ਨੇ। ਅਜੇ ਬਹੁਮਤ ਸਾਬਤ ਕਰਨ ਲਈ ਘੱਟ ਤੋਂ ਘੱਟ ਚਾਰ ਪੰਜ ਉਹਨਾਂ ਨੂੰ ਹੋਰ ਸੀਟ ਸਾਹਮਣੇ ਆ ਰਹੀ ਹੈ ਵੀ ਜਿਹੜੀਆਂ ਦੋ ਪਾਰਟੀਆਂ ਜਾਂ ਆਪਸ ਵਿੱਚ ਕਾਂਟੋ ਕਲੇਸ਼ ਚੱਲਦਾ ਸੀ, ਉਹ ਇੱਕ ਮੇਅਰ ਦੀ ਕੁਰਸੀ ਪ੍ਰਾਪਤ ਕਰਨ ਲਈ ਉਹ ਸ਼ਾਇਦ ਇੱਕ ਹੋ ਰਹੇ ਨੇ। Maybe it is possible or not, ਆਉਣ ਵਾਲਾ ਸਮਾਂ ਦੱਸੇਗਾ। ਕਿ ਤੁਹਾਡੇ ਨਾਲ ਬਤੌਰ ਤੁਸੀਂ ਆਜ਼ਾਦ ਉਮੀਦਵਾਰ ਰਹੇ ਹੋ, ਵੀ ਤੁਸੀਂ ਕਿਸੇ ਪਾਰਟੀ ਨੂੰ ਵੀ ਸਮਰਥਨ ਦੇ ਸਕਦੇ ਹੋ, ਤੁਹਾਡੇ ਨਾਲ ਵੀ ਕੋਈ ਪੋਲੀਟੀਕਲ ਪਾਰਟੀ ਵੱਲੋਂ ਸੰਪਰਕ ਕੀਤਾ ਜਾ ਰਿਹਾ ਹੈ?
ਤੁਹਾਨੂੰ ਪਤਾ ਹੀ ਆਜ਼ਾਦ ਬੰਦੇ ਨੂੰ ਹਰ ਇੱਕ ਪਾਰਟੀ ਸੰਪਰਕ ਤਾਂ ਜ਼ਰੂਰ ਕਰੇਗੀ ਕਿ ਜਿਹਨੇ ਵੀ ਆਪਣਾ ਮੇਅਰ ਬਣਾਉਣਾ, ਉਹ ਹਰ ਇੱਕ ਪਾਰਟੀ ਜ਼ੋਰ ਤਾਂ ਆਪਣਾ ਆਪਣਾ ਜ਼ੋਰ ਲਗਾਉਣਗੇ, ਪਰ ਆਪਾਂ ਹਜੇ ਆਪਣੇ ਵੋਟਰਾਂ ਤੇ ਸਪੋਰਟਰਾਂ ਨਾਲ ਬਹਿ ਕੇ ਜੋ ਉਹਨਾਂ ਦੀ ਮਰਜ਼ੀ ਹੋਏਗੀ ਉਹਨਾਂ ਦੇ।
ਹੁਣ ਜਿਸ ਤਰ੍ਹਾਂ ਕਿ ਆਉਂਦਾ, ਦੇਖੋ ਗੱਲ ਕੀ ਆ ਜਾਂਦੀ, ਵੀ ਜਿੱਤ ਇੱਕ ਬੜੀ ਵੱਡੀ ਚੀਜ਼ ਹੁੰਦੀ ਹੈ।
ਹਾਂਜੀ,
ਹਾਰ ਵਾਲੇ ਨੂੰ ਬੰਦੇ ਨੂੰ ਹੌਸਲਾ ਦੇਣ ਕੋਈ ਨਹੀਂ ਆਉਂਦਾ, ਪਰ ਜਿੱਤ ਵਾਲੇ ਬੰਦੇ ਨੂੰ ਮੁਬਾਰਕਾਂ ਦੇਣ ਵਾਲੇ ਕਾਫੀ ਆ ਜਾਂਦੇ ਨੇ।
ਬਿਲਕੁਲ। ਹਾਂ ਹਾਂਜੀ ਹਾਂਜੀ।
ਪਰ ਇਸ ਸਮੇਂ ਦੇ ਵਿੱਚ ਅਸੀਂ ਸਮਝਦੇ ਹਾਂ ਵੀ ਸ਼ਾਇਦ ਤੁਹਾਨੂੰ ਆਪਣੀ ਇੱਕ ਆਤਮਾ ਦੀ ਆਵਾਜ਼ ਜ਼ਰੂਰ ਸੁਣਨੀ ਚਾਹੀਦੀ ਹੈ, ਕਿਉਂਕਿ ਵੇਖੋ ਗੱਲ ਕੀ ਆ ਵੀ ਅਸੀਂ ਨਾ ਤਾਂ ਰੂਲਿੰਗ ਪਾਰਟੀ ਦੇ ਖਿਲਾਫ ਹੈ ਨਾ ਆਪੋਜੀਸ਼ਨ ਦੇ ਖਿਲਾਫ ਹੈ।
ਹੂੰ
ਇੱਕ ਸ਼ਹਿਰ ਦਾ ਆਪਣੇ ਦਾ ਮਸਲਾ ਹੈ। ਸ਼ਹਿਰ ਸਾਰੇ ਪੰਜਾਬ ਦੇ ਵਿੱਚੋਂ ਇਹੋ ਜਿਹੀ ਇੱਕ ਆਪਣੇ ਅੰਮ੍ਰਿਤਸਰ ਦੀ ਇੱਕ ਸਥਿਤੀ ਵੱਖਰੀ ਹੈ ਜਿਹਦੇ ਵਿੱਚ ਦੂਜੀਆਂ ਪਾਰਟੀਆਂ ਬਹੁਮਤ ਦੇ ਬਹੁਤ ਕਰੀਬ ਪਹੁੰਚ ਗਈਆਂ।
ਹੂੰ
ਬਾਕੀ ਸ਼ਹਿਰਾਂ ਦੇ ਵਿੱਚ ਉਹ ਪਾਰਟੀਆਂ ਜਿਹੜੀਆਂ ਆਪੋਜੀਸ਼ਨ ਪਾਰਟੀਆਂ ਉਹ ਕਿਤੇ ਵੀ ਲਾਗੇ ਛਾਗੇ ਨਹੀਂ ਦਿਸ ਰਹੀਆਂ। ਹੁਣ ਕੀ ਆ ਜਾਂਦਾ, ਕੋਈ ਅ, ਪੁੱਤਾ ਵਾਸਤਾ ਪਾਉਂਦਾ, ਕੋਈ ਭਰਾ ਦਾ ਪਾਉਂਦਾ, ਕੋਈ ਅਜੇ ਵੀ ਕਈ ਬੰਦੇ ਹੋਏ ਜਿਹੜੇ ਤੁਹਾਨੂੰ ਆਮ ਆਦਮੀ ਪਾਰਟੀ ਦੇ ਹੀ ਵਰਕਰ ਗਿਣ ਰਹੇ ਨੇ।
ਹੂੰ ਹੂੰ।
ਕੀ ਤੁਸੀਂ ਅਜੇ ਵੀ ਆਮ ਆਦਮੀ ਪਾਰਟੀ ਦੇ ਵਰਕਰ ਹੈਗੇ ਜੇ?
ਨਹੀਂ, ਨਹੀਂ, ਆਜ਼ਾਦ।
ਕਿ ਮਤਲਬ ਕਿ ਤੁਸੀਂ ਆਜ਼ਾਦ ਹੀ ਹੋ, ਤੇ ਜੇ ਸਮਰਥਨ ਦੇਣ ਦੀ ਲੋੜ ਪੈਂਦੀ ਹੈ ਫਿਰ ਉਹਦੇ ਵਿੱਚ ਸਿਰਫ ਇੱਕ ਸੁਝਾਅ ਪ੍ਰਾਪਤ ਕੀਤੇ ਜਾਣਗੇ ਆਪਣੇ ਵੋਟਰਾਂ ਦੇ, ਸਪੋਰਟਰਾਂ ਦੇ, ਵੀ ਕਿੱਧਰ ਜਾਣਾ ਚਾਹੁੰਦੇ ਹੋ।
ਹੂੰ ਹੂੰ ਬਿਲਕੁਲ।
ਤੇ ਜੇ ਤੁਹਾਨੂੰ ਕਿਤੇ ਆਮ ਆਦਮੀ ਸੌਰੀ ਕਾਂਗਰਸ ਨਾਲ ਜਾਣ ਦੀ ਲੋੜ ਪੈਂਦੀ ਹੈ ਤੇ ਕੀ ਉਸ ਜਗ੍ਹਾ ਤੇ ਆ ਕੇ ਤੁਹਾਡੇ ਵੱਲੋਂ ਕੋਈ ਵੱਡੇ ਅਹੁਦੇ ਦੀ ਮੰਗ ਵੀ ਹੋ ਸਕਦੀ ਹੈ?
ਇਹ ਤੇ ਟਾਈਮ ਦੱਸੇਗਾ, ਜਦੋਂ ਮੌਕੇ 'ਤੇ ਗੱਲ ਆਏਗੀ ਤਾਂ ਬੈਠ ਕੇ ਜੋ ਲੀਡਰ ਸਾਹਿਬਾਨ ਜਾਂ ਆਪਣੇ ਸਾਡੇ ਵਰਕਰ ਸਾਹਿਬਾਨ ਕਹਿਣਗੇ, ਜੋ ਉਹਨਾਂ ਦੀ ਆਵਾਜ਼ ਹੋਏਗੀ।
ਦੀਆਂ ਬਾਹਾਂ ਆਉਂਦੀਆਂ ਹੁੰਦੀਆਂ, ਇੱਕ ਮੁਹਾਵਰਾ ਹੈ ਜੀ ਪੰਜਾਬੀ ਦਾ, ਪਰ ਹੁਣ ਗੱਲ ਇਹ ਹੈ ਵੀ ਇਹ ਬਾਹਾਂ ਹੁਣ ਕਿੱਦੇ ਗੱਲ 'ਚ ਪੈਂਦੀ ਹੈ ਤਾਂ ਸਮਾਂ ਹੀ ਦੱਸੂਗਾ।
ਹਾਂਜੀ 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 ਹਾਂਜੀ
ਤੇ ਪਰ ਗੱਲ ਫਿਰ ਸਾਡੇ ਮਨ 'ਚ ਵੀ ਇੱਕ ਨਾ ਸ਼ੰਕਾ ਪ੍ਰਗਟ ਜ਼ਰੂਰ ਹੁੰਦੀ ਹੈ ਵੀ ਇਹ ਜਿਹੜੇ ਰਾਜਨੀਤਿਕ ਪਾਰਟੀਆਂ ਨੇ, ਰੂਲਿੰਗ ਪਾਰਟੀ ਦੀ ਖਾਸ ਤੌਰ ਤੇ ਅਸੀਂ ਗੱਲ ਕਰਾਂਗੇ, ਸਾਨੂੰ ਇਹ ਵੀ ਇੱਕ ਜਾਣਕਾਰੀ ਮਿਲੀ ਹੈ ਵੀ ਬੜੇ ਸੀਨੀਅਰ ਪਾਰਟੀ ਦੇ ਨੇਤਾ ਵੀ ਜਿਹੜੇ ਆਪ ਜੀ ਦੇ ਨਾਲ ਤੁਹਾਨੂੰ ਸ਼ਾਇਦ ਮੁਬਾਰਕਬਾਦ ਪਰਸਨਲੀ ਵੀ ਦੇ ਕਰ ਗਏ ਨੇ।
ਹਾਂਜੀ।
ਇਹ ਲੀਡਰ ਉਦੋਂ ਕਿੱਥੇ ਸੀ ਜਦੋਂ ਤੁਹਾਡੀ ਟਿਕਟ ਕੱਟੀ ਗਈ ਜੀ? ਇਹ ਸਵਾਲ ਨਹੀਂ ਕੀਤਾ ਗਿਆ ਇਹਨਾਂ ਤੋਂ?
ਨਹੀਂ, ਆਇਆ ਤੇ ਸਵਾਲ ਜ਼ਰੂਰ ਕੀਤਾ ਸੀ ਕਿ ਜਦੋਂ ਸਾਨੂੰ ਲੋੜ ਸੀ ਉਦੋਂ ਤੁਸੀਂ ਨਹੀਂ ਖੜ੍ਹੇ।
ਹੂੰ
ਅਤੇ ਬਾਕੀ ਚਲੋ ਜੋ ਵੀ ਹੋਏਗਾ, ਹੁਣ ਬਿਨਾਂ ਆਪਣੇ ਵੋਟਰਾਂ ਜਾਂ ਸਪੋਰਟਰਾਂ ਤੋਂ, ਜਿਨ੍ਹਾਂ ਨੇ ਸਾਡੇ ਲਈ ਦਿਨ ਰਾਤ ਇੱਕ ਕੀਤੀ, ਬਹੁਤ ਮਿਹਨਤ ਕੀਤੀ, ਆਜ਼ਾਦ ਇਲੈਕਸ਼ਨ ਲੜਨੀ ਸੌਖੀ ਨਹੀਂ।
ਹੂੰ
ਉਹਨਾਂ ਬਿਨਾਂ ਸਰਕਾਰ ਦੇ ਦਬਾਅ ਤੋਂ, ਬਿਨਾਂ ਕਿਸੇ ਡਰ ਤੋਂ ਮਿਹਨਤ ਕੀਤੀ ਅਤੇ ਦਿਨ ਰਾਤ ਇੱਕ ਕਰਕੇ ਸਾਨੂੰ ਜਿਤਾਇਆ। ਐਂਡਲੀ ਆਵਾਜ਼ ਉਹਨਾਂ ਦੀ ਹੋਏਗੀ, ਜੋ ਬਹਿ ਕੇ ਫੈਸਲਾ ਲੈਣਗੇ ਉਹੀ ਫੈਸਲਾ ਸਿਰ ਮੱਥੇ ਰੱਖ ਕੇ ਅਤੇ ਅਗਾਂਹ ਤੁਰਾਂਗੇ।
ਨਹੀਂ, ਜਿਵੇਂ ਰੂਲਿੰਗ ਪਾਰਟੀ ਹੈ, ਜੇ ਵੀ ਆਮ ਆਦਮੀ ਹੈ ਸਰਕਾਰ ਤਾਂ ਚਲੋ ਉਹਨਾਂ ਦੀ ਹੈ।
ਹਾਂਜੀ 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 ਹਾਂਜੀ।
ਹੁਣ ਜਿਵੇਂ ਇਲੈਕਸ਼ਨ ਤੋਂ ਪਹਿਲਾਂ ਆਪ ਜੀ ਦੇ ਉੱਤੇ ਮਤਲਬ ਕਿ ਬਿਜਲੀ ਬੋਰਡ ਦੇ ਮਤਲਬ ਕਿ ਰੇਡਸ ਹੋਈਆਂ, ਐਮਟੀਬੀ ਡਿਪਾਰਟਮੈਂਟਸ ਦੇ ਨੋਟਿਸ ਵਗੈਰਾ ਕਢਵਾਏ ਗਏ, ਕੀ ਕਿਤੇ ਨਾ ਕਿਤੇ ਮਨ ਦੇ ਵਿੱਚ ਅਜੇ ਵੀ ਕੋਈ ਡਰ ਹੈਗਾ ਵੀ ਜੇ ਅਸੀਂ ਆਮ ਆਦਮੀ ਪਾਰਟੀ ਨੂੰ ਸਪੋਰਟ ਨਹੀਂ ਕਰਦੇ ਤੇ ਸਰਕਾਰ ਸਾਡੇ ਖਿਲਾਫ ਹੋਰ ਵੀ ਕੋਈ ਮਨਘੜਤ ਚੀਜ਼ਾਂ ਮਤਲਬ ਕਿ ਵਿਉਂਤਬੰਦੀ ਕਰ ਸਕਦੀ ਹੈ?
ਹੂੰ ਹੂੰ ਹੂੰ।
ਇਸ ਚੀਜ਼ ਦਾ ਕੋਈ ਖਦਸ਼ਾ ਹੈਗਾ?
ਚਲੋ ਸਰਕਾਰ ਹੈ, ਉਹ ਜੋ ਮਰਜ਼ੀ ਕਰ ਸਕਦੇ। ਇੱਦਾਂ ਦਾ ਕੋਈ ਡਰ ਹੁੰਦਾ ਤਾਂ ਫਿਰ ਅਸੀਂ ਇਲੈਕਸ਼ਨ ਹੀ ਇਲੈਕਸ਼ਨ ਹੀ ਨਾ ਲੜਦੇ।
ਕਢਾਉਂਦੇ ਨਾ। ਤੇ ਜਿਹੜੀ ਇੱਕ ਅਸੀਂ ਇੱਕ ਹੋਰ ਗੱਲ ਕਰਾਂਗੇ, ਆਮ ਜਨਤਾ ਨੂੰ ਆਮ ਵੇਖਣ 'ਚ ਇਹੋ ਮਿਲਿਆ ਵਾ ਡਿਵੈਲਪਮੈਂਟ।
ਹਾਂਜੀ।
ਹੁਣ ਕਈ ਵਾਰੀ ਕੀ ਹੁੰਦਾ, ਜਿਹੜਾ ਕਾਉਂਸਲਰ ਹੈ ਜਦੋਂ ਕਿਸੇ ਆਪੋਜੀਸ਼ਨ ਪਾਰਟੀ ਦਾ ਬਣ ਜਾਂਦਾ ਹੈ ਤੇ ਫੰਡਿੰਗ ਵਿੱਚ ਬੜੀ ਤਕੜੀ ਪ੍ਰੋਬਲਮਸ ਆ ਜਾਂਦੀਆਂ ਨੇ ਕਈ ਵਾਰੀ, ਕਿਉਂਕਿ ਆਪਣੀ ਜੇਬ 'ਚੋਂ ਖਰਚਾ ਕਰਨਾ ਬਹੁਤ ਔਖਾ ਹੁੰਦਾ ਹੈ।
ਹੂੰ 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 ਹੂੰ
ਸਰਕਾਰੀ ਖਰਚਾ ਜੋ ਸਾਰੀਆਂ ਵਾਰਡਾਂ ਲਈ ਬਰਾਬਰ ਆਉਂਦਾ ਪਰ ਰੋਕ ਲਿਆ ਜਾਂਦਾ ਹੈ ਕਈ ਵਾਰੀ।
ਹੂੰ ਹੂੰ ਹੂੰ।
ਉਹ ਵਾਰਡ ਦੇ ਵਿੱਚ ਤੁਸੀਂ ਕੀ ਇਹ ਆਪਣੇ ਵੋਟਰਾਂ ਨੂੰ ਮਤਲਬ ਕਿ ਯਕੀਨ ਦਿਵਾਓਗੇ ਵੀ ਚਾਹੇ ਸਰਕਾਰ ਦੇ ਵਿੱਚ ਰਹਿੰਦੇ ਹੋ ਜਾਂ ਨਹੀਂ ਰਹਿੰਦੇ, ਪਰ ਡਿਵੈਲਪਮੈਂਟ ਜਿਹੜੀ ਉਹਦੇ ਵਿੱਚ ਤੁਸੀਂ ਆਪਣੇ ਪੈਰ ਲਾਓਗੇ, ਜੇਕਰ ਤੁਹਾਡੇ ਕਦਮਾਂ ਨੂੰ ਤੁਹਾਡੇ ਹੱਥਾਂ ਨੂੰ ਕੋਈ ਰੋਕਦਾ ਹੈ ਤਾਂ ਉਹਦੇ ਖਿਲਾਫ ਆਪਣੀ ਆਵਾਜ਼ ਬੁਲੰਦ ਕਰੋਗੇ, ਚਾਹੇ ਉਹ ਸਰਕਾਰੀ ਨੁਮਾਇੰਦਾ ਹੋਵੇ ਤੇ ਜਾਂ ਅਫਸਰਸ਼ਾਹੀ ਹੋਵੇ?
ਬਿਲਕੁਲ ਬਿਲਕੁਲ ਬਿਲਕੁਲ। ਮੈਂ ਆਪਣੇ ਵੋਟਰਾਂ ਨੂੰ ਇਹੀ ਯਕੀਨ ਦਿਵਾਉਣਾ ਚਾਹਾਂਗਾ ਕਿ ਅਸੀਂ ਚਾਹੇ ਸਰਕਾਰ 'ਚ ਰਹੀਏ ਜਾਂ ਨਾ ਰਹੀਏ, ਬਟ ਤੁਹਾਡੇ ਕੰਮ ਕਦੀ ਨਹੀਂ ਰੁਕਣਗੇ। ਤੁਹਾਡੇ ਕੰਮ ਪਹਿਲਾਂ ਦੀ ਤਰ੍ਹਾਂ ਵੀ ਅਸੀਂ ਜਿਵੇਂ ਪਹਿਲਾਂ ਬਿਨਾਂ ਕੌਂਸਲਰ ਬਣੇ ਵੀ ਕੰਮ ਕਰਦੇ ਰਹੇ। ਜੇਕਰ ਕਿਤੇ ਕੋਈ ਵੀ ਦਿੱਕਤ ਆਏਗੀ, ਪਿੱਛੋਂ ਕੋਈ ਹੱਥ ਖਿੱਚੇਗਾ ਜਾਂ ਫੰਡ ਰੋਕੇਗਾ, ਤਾਂ ਉਹਦੇ ਖਿਲਾਫ
ਹਰ ਤਰ੍ਹਾਂ ਨਾਲ ਮਤਲਬ ਤੁਸੀਂ ਆਵਾਜ਼ ਬੁਲੰਦ ਕਰੋਗੇ ਆਪਣੀ।
ਹਾਂਜੀ ਹਾਂਜੀ ਹਰ ਤਰ੍ਹਾਂ ਆਵਾਜ਼ ਬੁਲੰਦ ਵੀ ਕਰਾਂਗੇ ਅਤੇ ਜੋ ਲੋੜ ਪਏਗੀ ਹਰ ਇੱਕ ਚੀਜ਼ ਕਰਾਂਗੇ।
ਹੂੰ ਜਿਸ ਤਰ੍ਹਾਂ ਕਿ ਦੇਖਣ ਚ ਆਇਆ ਵੀ ਜਿਹੜੇ ਇੱਕ ਰੂਲਿੰਗ ਪਾਰਟੀ ਹੋਵੇ ਚਾਹੇ ਇੱਕ ਆਪੋਜੀਸ਼ਨ ਪਾਰਟੀ, ਇਹੀ ਪਾਰਟੀ ਹੋਵੇ ਜਿਸ ਨੇ ਵੀ ਪੰਜਾਬ 'ਚ ਬੜੇ ਲੰਬੇ ਸਮੇਂ ਲਈ ਰਾਜ ਕੀਤਾ, ਉਹ ਸਾਰੇ ਹੀ ਬੰਦੇ ਜਿਹੜੇ ਨੇ ਇੱਕ ਖੁੱਡੇ ਲਾਈਨ ਲੱਗਦੇ ਨਜ਼ਰ ਆਏ।
ਮੇਨ ਕੀ ਗੱਲ ਅਸੀਂ ਸਮਝਦੇ ਹਾਂ ਵੀ ਜਿਹੜੀ ਇੱਕ ਵੋਟ ਹੈ ਨਾ, ਉਹ ਇੱਕ ਤਖਤ ਤੋਂ ਤਖਤੇ ਤੱਕ ਲੈ ਆਉਂਦੀ ਹੈ, ਤੇ ਮੌਜੂਦਾ ਸਰਕਾਰਾਂ ਲਈ ਸ਼ਾਇਦ ਜਿਹੜੀਆਂ ਇਹ ਉਦਾਹਰਨਾਂ ਨੇ ਉਹਨਾਂ ਦੀ ਨੀਂਦ ਵੀ ਉਡਾਉਣ ਲਈ ਕਾਫੀ ਹੋਣਗੀਆਂ ਵੀ ਜਦੋਂ ਕੋਈ ਵਰਕਰ ਤੁਹਾਡੇ ਨਾਲ ਲੰਬੇ ਸਮੇਂ ਲਈ ਕੰਮ ਕਰਦਾ ਹੈ ਤੇ ਵੋਟਾਂ ਦੌਰਾਨ ਤੁਸੀਂ ਕਿਸੇ ਹੋਰ ਮੰਤਵਾਂ ਨੂੰ ਹੱਲ ਕਰਨ ਲਈ ਤੁਸੀਂ ਟਿਕਟਾਂ ਕਿਸੇ ਹੋਰ ਨੂੰ ਦੇ ਦਿੰਦੇ ਹੋ, ਤਾਂ ਉਦੋਂ ਤੁਹਾਡੇ ਵਰਕਰ ਦੀ ਤੁਹਾਨੂੰ ਯਾਦ ਕਿਉਂ ਨਹੀਂ ਆਉਂਦੀ? ਤੇ ਜਿਹੜੀ ਵੀ ਇੱਕ ਪੰਜਾਬ ਵਿੱਚ ਸਰਕਾਰ ਆਉਣ ਵਾਲੇ ਸਮੇਂ 'ਚ ਸਥਾਪਿਤ ਹੁੰਦੀ ਹੈ, ਉਸ ਨੂੰ ਸ਼ਾਇਦ ਜ਼ਮੀਨੀ ਪੱਧਰ ਤੋਂ ਇਹ ਜ਼ਰੂਰ ਸੋਚਣਾ ਹੋਵੇਗਾ ਵੀ ਇੱਕ ਆਮ ਆਦਮੀ ਕਮਜ਼ੋਰ ਨਹੀਂ ਗਾ, ਜੇ ਉਹ ਜਿਸ ਕਿਸੇ ਦੇ ਹੱਕ ਵਿੱਚ ਵੀ ਫਤਵਾ ਦਿੰਦਾ ਹੈ, ਜਿੱਤ ਹਮੇਸ਼ਾ ਉਸੇ ਦੀ ਹੁੰਦੀ।